ਖੰਨਾ ਤੋਂ ਵੱਡੀ ਖਬਰ, ਖੰਨਾ 'ਚ ਨੈਸ਼ਨਲ ਹਾਈਵੇ ਤੇ McDonald's ਦੇ ਨੇੜੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ, ਜਿੱਥੇ ਸਵਾਰੀਆਂ ਨਾਲ ਭਰੀ ਬੱਸ ਪੰਜਾਬ ਰੋਡਵੇਜ਼ ਦੀ ਇੱਕ ਟਰਾਲੇ ਦੇ ਨਾਲ ਟਕਰਾ ਗਈ, ਜਿਸ ਦੇ ਨਾਲ 10 ਤੋਂ ਵੱਧ ਯਾਤਰੀ ਜ਼ਖਮੀ ਹੋ ਗਏ ਨੇ ਔਰ ਉਹਨਾਂ ਨੂੰ ਤੁਰੰਤ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਬੱਸ LudhianaToPatiala ਵੱਲ ਜਾ ਰਹੀ ਸੀ, ਜਿਸ ਵਿੱਚ ਜ਼ਿਆਦਾ ਵਿਦਿਆਰਥੀ ਸਨ। ਟਰਾਲਾ ਦੂਜੇ ਪਾਸੋਂ ਜਾ ਰਿਹਾ ਸੀ ਤੇ ਅਚਾਨਕ ਟਰਾਲੇ ਦਾ ਸੰਤੁਲਨ ਵਿਗੜ ਗਿਆ ਤੇ ਡਿਵਾਈਡਰ ਪਾਰ ਕਰ ਦੂਜੇ ਪਾਸੋਂ ਬੱਸ ਨਾਲ ਟਕਰਾ ਗਿਆ। ਇਹ ਵੱਡਾ ਹਾਦਸਾ ਖੰਨੇ ਦੇ ਨੇੜੇ ਹੋਇਆ ਹੈ। ਹਾਦਸੇ ਦੀ ਸੂਚਨਾ ਮਿਲਦੇ ਹੀ ਸਿਟੀ ਸਟੇਸ਼ਨ 2 ਪੁਲਿਸ ਅਤੇ ਸੇਫਟੀ ਫੋਰਸ ਵੱਲੋਂ 108 ਐਂਬੂਲੈਂਸ ਦੇ ਕਰਮਚਾਰੀ ਮੌਕੇ ਤੇ ਪਹੁੰਚੇ। ਹਾਦਸੇ ਵਾਲੀ ਥਾਂ ਤੋਂ ਉਹਨਾਂ ਨੂੰ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਸੀ, ਤੁਰੰਤ ਹੀ ਹਸਪਤਾਲ ਪਹੁੰਚਾਇਆ। ਦੱਸਿਆ ਜਾ ਰਿਹਾ ਹੈ ਕਿ ਟ੍ਰੈਫਿਕ ਦਾ ਲੰਬਾ ਜਾਮ ਲੱਗਿਆ ਸੀ। ਟ੍ਰੈਫਿਕ ਪੁਲਿਸ ਮੌਕੇ ਤੇ ਪਹੁੰਚ ਗਈ, ਆਵਾਜਾਈ ਨੂੰ ਬਹਾਲ ਕਰਤਿਆ। ਇਹ ਵੱਡੀ ਖਬਰ ਖੰਨਾ ਤੋਂ ਆ ਰਹੀ ਹੈ।
मेरा नाम सुनील है जी। ये गाड़ी इधर से आ रही थी ये, और बस इधर से आ रही थी। ये ट्राला ऊपर आ गया किनारे पर, ये बोलते स्टीयरिंग लॉक हो गया। अब ड्राइवर उधर है, पर वो सोया है।
ਕਿੱਥੇ ਹੈ ਡਰਾਈਵਰ?
वो परली साइड है ये, यहाँ पर।
ਅੱਛਾ, ਤੁਹਾਡੇ ਸਾਹਮਣੇ ਹੋਇਆ ਐਕਸੀਡੈਂਟ?
हाँ जी, हाँ जी, अपने सामने होया जी। ये आया ट्राले वाला इधर से पटड़ी पर चले थे, बस वाला उधर से आ रहा था एक नंबर लाइन में, और ये एकदम ट्राला ऊपर को आया, इन्होंने जैसे बाहर को निकाली, ये भी बाहर आ गए और दोनों हो गया, होगी लगी टक्कर आपस में। ड्राइवर बोल रहा स्टीयरिंग लॉक हो गया भाई।
ਪਤਾ ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
हाँ जी, हाँ जी, बस काफ़ी सवारियाँ थी बस च, काफ़ी सवारियाँ थी बस च।
ਘਰ ਸੀਗਾ ਜੀ ਮੋਟਰਸਾਈਕਲ ਤੇ। ਇਹ ਜਦ ਆਇਆ ਬੜੀ ਟਿੱਪਰ ਨਾਲ, ਇਹਨੇ ਏਦਾਂ ਸਾਪਾ ਮਾਰ ਕੇ ਪਾਰ ਕਰਤਾ, ਇੱਧਰ ਨੂੰ ਆ ਕੇ ਸਿੱਧਾ ਬੱਸ 'ਚ ਆ ਕੇ ਲੱਗਿਆ ਜੀ। ਹਾਂਜੀ, ਮੈਂ ਪਰਲੀ ਸਾਈਡ ਸੀ, ਮੈਂ ਮੋਟਰਸਾਈਕਲ ਤੇ ਸੀਗਾ ਜੀ, ਮੈਂ ਆਪਣੇ ਬੱਚੇ ਨੂੰ ਛੱਡਣ ਆਉਂਦਾ ਸੀਗਾ ਜੀ। ਇੰਨਾ ਕੁ ਪਰਲੀ ਸੜਕ ਖਾਲੀ ਸੀਗੀ, ਕਿਤੇ ਕਿਤੇ ਉਧਰ ਨੂੰ ਨਾ ਗਿਆ, ਇਹਨੇ ਦੱਬ ਲੈਣੀ ਸੀ ਸਾਰੇ ਜੀ। ਇੱਧਰ ਆ ਕੇ ਇਹਨਾਂ ਨੇ ਬੱਸ ਦੱਬ ਲਈ ਜੀ ਇੱਧਰ।
ਪਤਾ ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
ਇਹ ਬੱਸ 'ਚ ਮੈਨੂੰ ਲੱਗਦਾ ਵੀ ਹੋਣਗੇ 40-50 ਤਾਂ ਹੋਣਗੇ, ਸਟੂਡੈਂਟ ਸੀਗੇ ਜੀ ਸਾਰੇ ਹੀ। ਹਾਂਜੀ, ਸਟੂਡੈਂਟ ਹੁੰਦੇ ਨੇ ਜੀ ਸਵੇਰੇ ਸਵੇਰੇ ਪਟਿਆਲੇ ਜਾਣ ਵਾਲੇ। ਹਾਂਜੀ, ਤੇ ਮੇਰੀ ਗੁੜੀਆ ਵੀ ਜਾਂਦੀ ਆ ਤੇ ਮੈਂ ਥੋੜ੍ਹਾ ਲੇਟ ਹੋ ਗਿਆ ਸੀਗਾ ਜੀ। ਜਾਣੀ ਉੱਧਰੋਂ ਆਇਆ ਜੀ, ਇਹ ਪਰਲੀ ਸਾਈਡ ਤੋਂ ਬੜੀ ਸਪੀਡ ਨਾਲ ਆਇਆ ਜੀ।
ਇਹ ਉੱਧਰ ਕਹਿੰਦੇ ਜੀ ਘੋੜਾ ਪਿੱਛੇ ਹੀ ਆ ਰਿਹਾ ਸੀਗਾ, ਮੈਂ ਖੰਨੇ ਨੂੰ ਜਾ ਰਿਹਾ ਸੀ, ਇਹ ਨਾ ਘੋੜੇ ਦਾ ਲੌਕ ਲੱਗ ਗਿਆ ਕਹਿੰਦੇ।
ਅੱਛਾ।
ਤੇ ਉਹ ਇੱਧਰੋਂ ਪਰਤ ਕੇ ਇੱਧਰ ਆ ਕੇ, ਇੱਧਰੋਂ ਬੱਸ ਆ ਰਹੀ ਸੀ ਤੇ ਬੱਸ ਦੇ ਵਿੱਚ ਵੱਜਿਆ ਤੇ ਵੱਜ ਕੇ ਤੇ ਸਵਾਰੀਆਂ ਦੇ ਸੱਟਾਂ ਵੱਜੀਆਂ ਬਹੁਤ ਜ਼ਿਆਦੇ ਤੇ ਵਿੱਚੋਂ ਕੱਢੀਆਂ, ਵਿੱਚੋਂ ਮੋਬਾਈਲ ਵੀ ਚੋਰੀ ਹੋ ਗਏ ਇਹਨਾਂ ਦੇ।
ਕਿਹਨਾਂ ਦੇ ਚੋਰੀ ਹੋਏ ਨੇ ਮੋਬਾਈਲ?
ਸਵਾਰੀਆਂ ਦੇ ਚੋਰੀ ਹੋ ਗਏ ਨਾਲ ਦੀ ਨਾਲ, ਪਤਾ ਹੀ ਨਹੀਂ ਲੱਗਿਆ ਕੌਣ ਲੈ ਗਏ। ਜਾਨੋ ਕੁੜੀਆਂ ਨੇ ਪੁੱਛਿਆ ਵੀ ਸਾਰੇ ਪੜ੍ਹਨ ਵਾਲੀਆਂ ਕੁੜੀਆਂ ਸੀਗੀਆਂ।
ਬੱਚੇ ਸੀਗੇ ਜ਼ਿਆਦਾ?
ਬੱਚੇ ਸੀਗੇ ਜੀ ਜ਼ਿਆਦੇ, ਪਟਿਆਲੇ ਨੂੰ ਜਾ ਰਹੇ ਸੀਗੇ।
ਅੱਛਾ।
ਹਾਂਜੀ।
ਕਿੰਨੇ ਕੁ ਦੇ ਚੋਰੀ ਹੋਈ, ਕੁਝ ਪਤਾ ਲੱਗਿਆ?
ਇਹ ਪੰਜ ਸੱਤ ਜਾਣੀਆਂ ਕੁੜੀਆਂ ਰੌਲਾ ਪਾਉਂਦੀਆਂ ਸੀਗੀਆਂ ਵੀ ਸਾਡੇ ਮੋਬਾਈਲ ਚੋਰੀ ਹੋ ਗਏ। ਜਾਨੂੰ ਅਸੀਂ ਦੇਖੇ, ਜਾਨੂੰ ਹੈ ਨਹੀਂ ਸੀਗਾ ਕੁਛ।
ਤੇ ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ, ਕੁਝ ਪਤਾ?
ਬੱਸ 'ਚ ਹੋਣੀ ਹੈ ਜੀ 40-42 ਸਵਾਰੀਆਂ।
ਬੱਚੇ ਸੀਗੇ ਜ਼ਿਆਦਾ?
ਹਾਂਜੀ, ਬੱਚੇ ਜ਼ਿਆਦੇ ਸੀਗੇ ਜੀ, ਲੇਡੀਜ਼ ਜ਼ਿਆਦੇ ਸੀਗੇ। ਹਾਂ।
ਹਾਂ।
ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ।
ਆ ਤੁਸੀਂ ਬੱਸ 'ਚ ਸਫ਼ਰ ਕਰ ਰਹੇ ਸੀਗੇ?
ਜੀ, ਬੱਸ 'ਚ ਸੀਗੇ। ਸਡਨਲੀ ਇੱਥੋਂ ਨਾ ਖੰਨੇ ਬੱਸ ਸਟੈਂਡ ਤੋਂ ਬੱਸ ਨਿਕਲੀ ਆ ਤੇ ਮੂਹਰੇ ਨਾ ਟਰਾਲੇ ਵਾਲੇ ਨੂੰ I think ਨੀਂਦ ਆ ਗਈ ਤੇ ਬੱਸ ਵਾਲੇ ਨੇ ਬੜਾ ਕੰਟਰੋਲ ਕਰਿਆ ਬਚਾਉਣ ਦਾ ਆਪਦਾ, ਤੇ ਸਵਾਰੀਆਂ ਸੀਗੀਆਂ, ਸਵਾਰੀਆਂ ਭਰੀਆਂ ਹੋਈਆਂ ਸੀਗੀਆਂ, ਤੇ ਸਡਨਲੀ ਬੱਸ ਵਾਲੇ ਨੂੰ, ਟਰੱਕ ਵਾਲੇ ਨੂੰ ਨੀਂਦ ਆਈ ਤਾਂ ਉਹ ਬਚਾਅ ਕਰਦਾ ਕਰਦਾ ਬੱਸ ਵਾਲਾ ਇਹਦੇ ਵਿੱਚ ਵੱਜਾ।
ਤੁਸੀਂ ਸਫ਼ਰ ਕਰ ਰਹੇ ਸੀਗੇ?
ਜੀ, ਵਿੱਚ ਸੀਗੇ।
ਕਿੰਨੇ ਕੁ ਸਵਾਰੀਆਂ ਸੀਗੀਆਂ ਬੱਸ 'ਚ?
ਮੈਂ ਲਾਸਟ ਸੀਟ ਤੇ ਸੀਗਾ। ਸੀਗੀਆਂ ਸਵਾਰੀਆਂ 70 75 ਭਾਜੀ।
ਜ਼ਿਆਦਾ ਬੱਚੇ ਸੀ ਕੀ ਕੌਣ ਸੀਗੇ ਜ਼ਿਆਦਾ?
ਲੇਡੀਜ਼ ਸੀਗੀਆਂ ਜ਼ਿਆਦਾ। ਲੇਡੀਜ਼ ਦੇ ਜਿਹੜੀਆਂ ਮੂਹਰੀਆਂ ਫਰੰਟ ਤੇ ਖੜੀਆਂ ਸੀ ਨਾ, ਲੇਡੀਜ਼ ਸਟੈਂਡਿੰਗ ਸੀਗੀਆਂ ਜਿਹੜੀਆਂ, ਉਹਨਾਂ ਦੇ ਇੰਜਰੀ ਆਈ ਆ, ਮੇਜਰ ਇੰਜਰੀ ਆਈ ਆ, ਥੋੜ੍ਹੀਆਂ ਜਿਹੀਆਂ ਬੇਹੋਸ਼ ਵੀ ਹੋਈਆਂ ਕੁੜੀਆਂ।
ਤੇ ਕੋਈ ਮੋਬਾਈਲ ਫੋਨ ਵੀ ਚੋਰੀ ਹੋਏ ਨੇ ਕਿ ਰੌਲਾ ਪੈ ਰਿਹਾ ਜਿਹੜਾ?
ਜੀ, ਸਾਰਿਆਂ ਦਾ, ਮੇਰਾ ਵੀ ਖੁਦ ਦਾ, ਕਈਆਂ ਦੇ 7-8 ਫੋਨ ਲੈ ਗਏ ਇੱਥੋਂ ਬੰਦੇ।
ਅੱਛਾ, ਪਤਾ ਨਹੀਂ ਲੱਗਿਆ ਜਦ ਕੱਢਣ ਲੱਗੇ?
ਹਾਂਜੀ। ਨਹੀਂ, ਪਤਾ ਨਹੀਂ ਲੱਗਿਆ ਭਾਜੀ, ਪਤਾ ਨਹੀਂ, ਇੰਨੀ ਜ਼ੋਰ ਨਾਲ ਫੋਰਸਫੁਲੀ ਵੱਜਿਆ ਨਾ ਤਾਂ ਉੱਥੇ ਹੋਸ਼ ਹੀ ਨਹੀਂ ਆਇਆ ਬੰਦੇ ਨੂੰ ਵੀ ਬਹੁਤ ਜ਼ਿਆਦਾ ਹੋਇਆ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਪ੍ਰਿਆ।
ਅੱਛਾ, ਐਕਸੀਡੈਂਟ ਹੋਇਆ ਕਿੱਦਾਂ ਹੋਇਆ ਜੀ?
ਬੱਸ ਜਾ ਰਹੇ ਸੀ, ਉਹ ਡਿਵਾਈਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਜ਼ੋਰ ਨਾਲ ਬੱਸ 'ਚ ਵੱਜਿਆ ਬੜੀ ਦਿੱਕਤ ਨਾਲ।
ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਅਸੀਂ ਸਰਹੰਦ ਜਾ ਰਹੇ ਸੀ, ਡਿਊਟੀ 'ਤੇ ਜਾ ਰਹੇ ਸੀ।
ਕਿੰਨੀ ਕੁ ਸਵਾਰੀਆਂ ਸੀਗੀਆਂ ਬੱਸ 'ਚ?
ਬੱਸ ਭਰੀ ਹੋਈ ਸੀ।
ਕਿਹੜੀ ਬੱਸ ਸੀਗੀ ਇਹ?
PRTC।
ਤੇ ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਬੱਸ ਪੁਲ ਚੜ੍ਹਦੇ ਹੀ, ਖੰਨੇ ਵਾਲਾ ਰੋਡ ਪੁਲ ਚੜ੍ਹਦੇ ਹੀ।
ਤੇ ਕੋਈ ਮੋਬਾਈਲ ਵਗੈਰਾ ਵੀ ਚੋਰੀ ਹੋਏ ਨੇ ਵਿੱਚ ਸਵਾਰੀਆਂ ਦੇ, ਪਤਾ ਲੱਗਿਆ ਹੋਇਆ ਇਦਾਂ ਦਾ ਰੌਲਾ ਪੈ ਰਿਹਾ ਜੀ?
I think ਹੋਏ ਹੋਣਗੇ ਕਿਉਂਕਿ ਵਿੱਚ ਲੋਕ ਚੜਿਆ ਬਿਹਤਰ ਆ, ਬਾਕੀ ਪਤਾ ਨਹੀਂ, ਕੁਛ ਵੀ ਆਈਡੀਆ ਨਹੀਂ ਹਲੇ।
ਤੇ ਹੋਇਆ ਕਿੱਥੇ ਕਿ ਐਕਸੀਡੈਂਟ ਇਹ ਭਾਵੇ?
ਭਾਦਲੇ ਤੋਂ ਪਹਿਲਾਂ ਹੀ ਆ ਵੀ ਮੰਡੀ ਗੋਬਿੰਦਗੜ੍ਹ ਪਹੁੰਚੇ ਨਹੀਂ ਸੀ, ਪਹਿਲੇ ਹੀ ਸੀ। ਹਾਂ,
ਕਿੱਦਾਂ ਸੀਗਾ ਟਰੱਕ, ਕਿੱਥੋਂ ਆਇਆ ਸੀ ਜਿਹੜਾ ਵੱਜਿਆ ਵਿੱਚ?
ਟਰੱਕ ਸਰਹੰਦ ਰੋਡ ਤੋਂ ਆ ਰਿਹਾ ਸੀ, ਖੰਨੇ ਨੂੰ ਜਾ ਰਿਹਾ ਸੀ।
ਤੇ ਤੁਸੀਂ ਸਹੀ ਸਾਈਡ ਤੇ ਜਾ ਰਹੇ ਸੀ?
ਅਸੀਂ ਬਿਲਕੁਲ ਸਹੀ ਤੇ ਡਰਾਈਵਰ ਬੱਸ ਸਲੋ ਵੀ ਚਲਾ ਰਿਹਾ ਸੀ, ਕੋਈ ਇੰਨੀ ਫਾਸਟ ਨਹੀਂ ਸੀ ਵੀ ਬਹੁਤ ਤੇਜ਼ ਭਜਾ ਕੇ ਲੈ ਕੇ ਜਾ ਰਹੇ ਹੋਣਗੇ, ਵੀ ਠੀਕ ਚਲਾ ਰਹੇ ਸੀ ਉਹ।
ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ ਨੇ?
ਤਕਰੀਬਨ ਸਭ ਦੇ ਲੱਗੀਆਂ।
ਔਰਤਾਂ ਸੀਗੀਆਂ ਜ਼ਿਆਦਾ ਵਿੱਚ ਜਾਂ ਕੌਣ ਸੀਗੇ?
ਦੋਨੋਂ ਮਿਕਸ, ਲੇਡੀਜ਼, ਸਟੂਡੈਂਟ, ਸਕੂਲ ਦੇ ਬੱਚੇ।
ਕਿੰਨੀਆਂ ਕੁ ਸਵਾਰੀਆਂ ਸੀ?
ਹੋਣਗੇ ਅਰਾਊਂਡ 50 ਕਰੀਬ ਹੋਣਗੀਆਂ।
नाम है आपका?
पूजा।
अच्छा, कैसे हुआ एक्सीडेंट?
पता नहीं, अचानक से बस टकरा गई। हम लोग सही से सब, एक ट्रक से जाके लड़ गई बस अचानक से।
आप कहाँ से कहाँ जा रहे थे?
लुधियाने से रिमटी यूनिवर्सिटी जा रहे थे।
कितने के लोग सवार थे, कुछ पता है?
पूरी बस भरी हुई थी।
नहीं सर, आधी बस में बच्चे थे कॉलेज के, आधी बस नहीं,
तो कुछ मोबाइल वगैरह भी चोरी हुई है किसी के? कुछ कुछ ऐसा सुना है?
नहीं, मेरा तो नहीं हुआ है।
किसी का नहीं।
बच्चे थे ज्यादा, स्टूडेंट थे उसमें ज्यादा?
हाँ जी, स्टूडेंट्स ज़्यादा थे।
आपने कहाँ पर जाना था?
रिमटी यूनिवर्सिटी।